ਅੱਜ ਇੱਥੇ ਤੁਸੀਂ ਪਹੁੰਚੇ ਹੋ, ਕਾਫੀ ਦਿਨਾਂ ਤੋਂ ਮੋਰਚਾ ਲੱਗਿਆ ਹੋਇਆ ਸੀ, ਅੱਜ ਤੁਸੀਂ ਆਏ ਹੋ ਤਾਂ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਹੁਣ ਇਹ ਜੋ ਹੱਲ ਹੋਣ ਜਾ ਰਿਹਾ ਜਲਦੀ?
ਇਮੀਡੀਏਟਲੀ ਜਿਹੜਾ ਸਭ ਤੋਂ ਪਹਿਲਾਂ ਜੋ ਸਾਥੀਆਂ ਨੇ ਵੀ ਕਿਹਾ, ਇਹਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ। ਉਹ ਸਾਨੂੰ ਐਸਡੀਐਮ ਸਾਹਿਬ ਸਾਡੇ ਨਾਲ ਨੇ, ਸਾਨੂੰ ਭਰੋਸਾ ਦਿੱਤਾ ਕਿ 2 ਦਿਨ 'ਚ ਨਿਸ਼ਾਨਦੇਹੀ ਜਿਹੜੀ ਸਥਾਨ ਦੀ ਹੈ ਉਹ ਹੋ ਜਾਏਗੀ। ਇਸ ਸਥਾਨ ਦੀ ਜਿਹੜੀ ਸਾਂਭ ਸੰਭਾਲ ਤੇ ਇਹਨੂੰ ਕੋਈ ਵੱਡਾ ਪ੍ਰੋਜੈਕਟ ਇੱਥੇ ਲਿਆਉਣ ਦੀ, ਉਹਦੇ ਲਈ ਅਸੀਂ ਉਪਰਾਲੇ ਕਰਾਂਗੇ।
ਜਿਹੜਾ ਇਹ ਧਰਨਾ ਲੱਗਿਆ ਸੀ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਕਿ ਬੇਵਜ੍ਹਾ ਸੀ ਜਾਂ ਇਹਦੀ ਵਜ੍ਹਾ ਜਾਇਜ਼ ਸੀ?
ਵਜ੍ਹਾ ਧਰਨੇ ਦੀ ਬਿਲਕੁਲ ਗਲਤ ਨਹੀਂ ਹੈ। ਕੌਣ ਕਹੂੰਗਾ ਇਸ ਸਥਾਨ ਦੀ ਸਾਂਭ ਸੰਭਾਲ ਨਹੀਂ ਹੋਣੀ ਚਾਹੀਦੀ ਹੈ?
ਤੁਹਾਡੇ ਨਾਲ ਵਾਅਦਾ ਹੈ ਵੀ ਵਿਦਇਨ 2 ਦਿਨਾਂ 'ਚ ਅਸੀਂ ਨਿਸ਼ਾਨਦੇਹੀ ਬੁੱਧਵਾਰ ਤੇ ਵੀਰਵਾਰ ਤੱਕ ਕੰਪਲੀਟ ਕਰਕੇ ਸਾਰੇ ਪਾਸੇ ਵੀ ਇਹਦਾ ਰਸਤਾ ਕਿਵੇਂ ਇਹਨੂੰ ਅਪਰੋਚ ਹੋ ਸਕਦੀ ਹੈ, ਉਹ ਹੱਲ ਲੱਭ ਕੇ ਅਸੀਂ ਐਮਐਲਏ ਸਾਹਿਬ ਨੂੰ ਰਿਪੋਰਟ ਕਰਦੇ ਹਾਂ।
ਆਪਣੇ ਐਸਐਸਪੀ ਸਾਹਿਬ ਇੱਕ ਵਾਰੀ ਕਹਿੰਦੇ ਸੀ, ਕਹਿੰਦੇ ਵਹਾਂ ਪੇ ਨਿਸ਼ਾਨ ਸਾਹਿਬ ਕਿਸ ਚੀਜ਼ ਕਾ ਲਗਾ? ਮੈਂ ਬੈਠਾ ਗੱਲ ਕਰਦਾ, ਮੈਂ ਦੱਸਿਆ, ਮੈਂ ਕਿਹਾ ਜੀ ਇਹ ਬੜੀ ਹੀ ਗੌਰਵਸ਼ਾਲੀ ਜਗ੍ਹਾ ਹੈ, ਸਾਡੇ ਲਈ ਬੜੀ ਮਾਣ ਵਾਲੀ ਜਗ੍ਹਾ ਹੈ ਵੀ ਦੁਆਬਾ ਜਿਹੜਾ ਹੈ ਉਹ ਆਪਣੇ ਕਹਿੰਦੇ ਨੇ ਖਾਲਸੇ ਰਾਜ ਦਾ ਜਿਹੜਾ ਦੁਆਰ ਹੈ ਜੀ।
ਅਸੀਂ ਕਿਸੇ ਕਿਸਮ ਦੀ ਕੋਈ ਕਾਲ ਨਹੀਂ, ਜਿੰਨੇ ਬੰਦੇ ਆ ਇੰਨੇ ਹੀ ਹੋਵਾਂਗੇ। ਅੱਗੇ ਕੋਈ ਕਾਲ ਨਹੀਂ, ਕੋਈ ਮੀਟਿੰਗ ਨਹੀਂ, ਕੋਈ ਪ੍ਰੈਸ ਕਾਨਫਰੰਸ ਨਹੀਂ, ਕੁਛ ਨਹੀਂ। ਇਹਨਾਂ ਨੇ ਵੀਰਵਾਰ ਤੱਕ ਦਾ ਟਾਈਮ ਦਿੱਤਾ ਤੇ ਅਸੀਂ ਸ਼ੁੱਕਰਵਾਰ ਤੋਂ ਬਾਅਦ ਅਗਲੀ ਗੱਲ ਕਰਾਂਗੇ।
ਠੰਡੀ ਹਵਾ ਦਾ ਬੁੱਲਾ ਆਇਆ ਹੁਣ ਤੁਹਾਨੂੰ ਕੋਈ ਇਹ ਗੱਲਾਂ ਸੁਣ ਕੇ?
ਆਇਆ ਨਹੀਂ, ਨਹੀਂ, ਬਿਲਕੁਲ ਜੀ, ਇਹ ਮੈਂ ਦੇਖੋ, ਮੈਂ ਜਦੋਂ ਇਹਨਾਂ ਨੂੰ ਅੱਜ ਮਿਲਿਆ, ਮੈਨੂੰ ਉਦੋਂ ਪਤਾ ਲੱਗਿਆ ਵੀ ਇਹ ਕੌਣ ਨੇ ਤੇ ਸੱਚੀ ਠੰਡੀ ਹਵਾ ਦਾ ਬੁੱਲਾ ਤਾਂ ਆਇਆ ਹੈ ਬਹੁਤ।
ਠੰਡ ਵੈਸੇ ਹੀ ਬਹੁਤ ਹੈ।
ਉਦੋਂ ਅਸੀਂ ਇੱਥੇ ਸਾਂਝੇ ਰੂਪ 'ਚ ਅਰਦਾਸ ਕਰਾਂਗੇ, ਇਹ ਵੀ ਆਉਣਗੇ ਸਾਰੇ, ਅਸੀਂ ਇੱਥੇ ਇੱਕ ਛੋਟਾ ਜਿਹਾ ਪ੍ਰੋਗਰਾਮ ਕਰਾਂਗੇ। ਉਹਦੇ 'ਚ ਕੋਈ ਹੋਰ ਵੱਡੇ ਇਹਨਾਂ ਦੇ ਸੀਨੀਅਰ ਆਉਣਾ ਚਾਹਣ, ਕੋਈ ਮੰਤਰੀ ਆਉਣਾ ਚਾਹਣ, ਇਹਨਾਂ ਦੀ ਸੈਰ ਸਪਾਟਾ ਬੀਬੀ ਜਿਹੜੀ ਉਹ ਆਵੇ ਤੇ ਆਪਾਂ ਸਾਰੇ ਰਲ ਕੇ ਇੱਕ ਜਸ਼ਨ ਦੇ ਰੂਪ ਦੇ ਵਿੱਚ ਆਪਾਂ ਇੱਥੋਂ ਟਿੱਬੀ ਸਾਹਿਬ ਜਾਈਏ, ਅਰਦਾਸ ਕਰੀਏ।
ਅਸੀਂ ਤਾਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਔਰ ਸਾਡੀ ਜਿਹੜੀ ਬੇਨਤੀ ਉਹਨਾਂ ਨੇ ਬੜੇ ਧਿਆਨ ਨਾਲ ਸੁਣੀ। ਅਸੀਂ ਮੈਡਮ ਆਪਣੇ ਅਨਮੋਲ ਗਗਨ ਮਾਨ ਜੀ ਨੇ, ਉਹਨਾਂ ਕੋਲੇ ਟੂਰਿਜ਼ਮ, ਉਹਨਾਂ ਨਾਲ ਵੀ ਗੱਲ ਕੀਤੀ ਸੀਗੀ। ਅਸੀਂ ਜਲਦੀ ਹੀ ਤੁਹਾਨੂੰ ਇੱਥੇ ਜਿਹੜਾ ਹੈ ਬਹੁਤ ਇੱਕ ਸ਼ਾਨਦਾਰ ਜਿਹੜਾ ਹੈ ਬਣਾ ਕੇ ਇਹਨੂੰ ਮੈਮੋਰੀਅਲ ਦੇ ਟਾਈਪ ਜਾਂ ਕਹਿ ਲਓ ਇਹਦੀ ਇੱਕ ਯਾਦਗਾਰ ਅੱਛੀ ਜਿਹੜੀ ਹੈ ਉਹ ਬਣਾ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ।
ਸਿੱਖ ਰਾਜ ਦਾ ਬਾਰਡਰ ਰੂਪਨਗਰ ਵਿਖੇ, ਜਿੱਥੇ mharaja Ranjit Singh ਦੀ ਲਾਰਡ ਵਿਲੀਅਮ ਬੈਂਟਿਕ ਦੇ ਨਾਲ 1831 ਦੇ ਵਿੱਚ ਸੰਧੀ ਹੁੰਦੀ ਹੈ, ਉਸ ਥਾਂ ਦੇ ਉੱਤੇ ਇੱਕ ਮੋਰਚਾ ਲੱਗਦਾ ਹੈ। ਮੰਗ ਇਹ ਰੱਖੀ ਜਾਂਦੀ ਹੈ ਕਿ ਸਾਡੇ ਨਿਸ਼ਾਨ ਦੇ ਨਾਲ ਲੱਗਦੀ ਜ਼ਮੀਨ ਦਾ ਜੋ ਹੱਕ ਹੈ ਉਹ ਖਾਲਸਾ ਪੰਥ ਨੂੰ ਮਿਲਣਾ ਚਾਹੀਦਾ ਹੈ, ਉਸ ਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ। ਤੇ ਇੱਕ ਇਲਜ਼ਾਮ ਇਹ ਲਾਇਆ ਜਾਂਦਾ ਕਿ ਰਾਹ ਜਿਹੜਾ ਹੈਗਾ ਉਹ ਇੱਕ ਨਿੱਜੀ ਕੰਪਨੀ ਦੇ ਵਿੱਚੋਂ ਹੋ ਕੇ ਲੰਘ ਕੇ ਆਉਣਾ ਪੈਂਦਾ, ਸੰਗਤ ਇੱਥੇ ਆ ਨਹੀਂ ਸਕਦੀ। ਇਸ ਕਰਕੇ ਇਸ ਦਾ ਰੱਖ ਰਖਾਵ ਕੀਤਾ ਜਾ ਸਕੇ, ਇਸ ਦੀ ਜ਼ਮੀਨ ਦੇ ਉੱਤੇ ਜੋ ਨਿਸ਼ਾਨਦੇਹੀ ਕਰਕੇ ਕਬਜ਼ਾ ਜੋ ਹੈ ਖਾਲਸਾ ਪੰਥ ਦੇ ਕੋਲ ਆਵੇ ਤੇ ਚੰਗੀ ਤਰ੍ਹਾਂ ਦੇਖਭਾਲ ਹੋ ਸਕੇ। ਸੋ ਉਹ ਮੋਰਚਾ ਤਾਂ ਲੱਗਿਆ ਹੋਇਆ ਸੀ, ਪਰ ਅੱਜ ਸਰਕਾਰ ਦੇ ਨੁਮਾਇੰਦੇ ਪਹੁੰਚੇ ਹੈ, ਵਿਧਾਇਕ ਰੂਪਨਗਰ ਦਿਨੇਸ਼ ਚੱਢਾ ਜੀ ਪਹੁੰਚੇ ਹੈ ਤੇ ਉਸ ਦੇ ਨਾਲ ਹੀ ਬਲਾਚੌਰ ਜਿਸ ਹਲਕੇ ਦੇ ਵਿੱਚ ਇਹ ਸਥਾਨ ਪੈਂਦਾ ਹੈ ਉੱਥੋਂ ਦੇ ਵਿਧਾਇਕਾ ਮੈਡਮ ਕਟਾਰੀਆ ਜੀ ਦੇ ਬੇਟੇ ਪਹੁੰਚੇ ਆ। ਸੋ ਕੀ ਗੱਲਬਾਤ ਹੋਈ ਹੈ, ਉਹ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਦਿਨੇਸ਼ ਜੀ, ਕਿਵੇਂ ਦੇਖਦੇ ਹੋ ਅੱਜ ਇੱਥੇ ਤੁਸੀਂ ਪਹੁੰਚੇ ਹੋ? ਕਾਫੀ ਦਿਨਾਂ ਤੋਂ ਮੋਰਚਾ ਲੱਗਿਆ ਹੋਇਆ ਸੀ, ਅੱਜ ਤੁਸੀਂ ਆਏ ਹੋ ਤਾਂ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਹੁਣ ਇਹ ਜੋ ਹੱਲ ਹੋਣ ਜਾ ਰਿਹਾ ਜਲਦੀ?
ਦੇਖੋ, ਜਿਹੜੀ ਤੱਕ ਉਮੀਦ ਦੀ ਗੱਲ ਹੈ, ਉਮੀਦ ਤਾਂ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਨ ਦੇ ਨਾਲ ਹੀ ਇਹ ਕੀਤੀ ਜਾ ਸਕਦੀ ਹੈ ਕਿ ਜਿਹੜੇ ਇਹੋ ਜਿਹੇ ਸਥਾਨ ਹੈ, ਇਤਿਹਾਸਕ ਸਥਾਨ, ਖਾਸ ਤੌਰ ਤੇ mharaja Ranjit Singh ਜੀ ਦੇ ਨਾਲ ਸੰਬੰਧਿਤ, ਕਿ ਉਹਨਾਂ ਨੂੰ ਹੁਣ ਅਣਗੌਲਿਆ ਨਹੀਂ ਕੀਤਾ ਜਾਏਗਾ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਏਗੀ। ਪਿਛਲੀਆਂ ਸਰਕਾਰਾਂ ਦੀ ਇਹ ਨਲਾਇਕੀ ਹੈ ਕਿ ਉਹਨਾਂ ਨੇ ਇਹਨਾਂ ਸਥਾਨਾਂ ਨੂੰ ਅਣਗੌਲਿਆ ਕੀਤਾ, ਇਹਨਾਂ ਸਥਾਨਾਂ ਤੱਕ ਜਿਹੜੀ ਅਪਰੋਚ ਤੱਕ ਵੀ ਲੋਕਾਂ ਨੂੰ ਨਹੀਂ ਦਿੱਤੀ। ਤੇ ਆ ਤੁਹਾਡੇ ਸਾਹਮਣੇ ਹੈ ਕਿ ਨਿਸ਼ਾਨ ਸਾਹਿਬ ਦੇ ਨਾਲ ਜਿਹੜਾ ਖੋਰਾ ਲੱਗ ਰਿਹਾ, ਇਹ ਮਤਲਬ ਜਿਸ ਪੱਧਰ ਤੇ ਇਸ ਸਥਾਨ ਦੀ ਹੁਣ ਤੱਕ ਡਿਵੈਲਪਮੈਂਟ ਹੋਣੀ ਚਾਹੀਦੀ ਸੀਗੀ ਉਹ ਨਹੀਂ ਹੋਈ। ਉਸ ਪੱਧਰ ਤੱਕ ਕੀ ਹੋਣੀ, ਹੁਣ ਤੱਕ ਲੋਕਾਂ ਨੂੰ ਸਿੱਧਾ ਰਸਤਾ ਵੀ ਨਹੀਂ ਇਸ ਸਥਾਨ ਤੱਕ ਆਉਣ ਲਈ ਮਿਲ ਸਕਿਆ। ਫੈਕਟਰੀ ਦੇ ਅੰਦਰੋਂ ਜਿਹੜਾ ਆਉਣਾ ਪੈਂਦਾ, ਉਹ ਜੇ ਉਹ ਫੈਕਟਰੀ ਦਾ ਨਿੱਜੀ ਰਸਤਾ ਹੈ ਫਿਰ ਫੈਕਟਰੀ ਲੋਕਾਂ ਨੂੰ ਰੋਕ ਦਿੰਦੀ ਹੈ ਅੰਦਰ ਆਉਣ ਲਈ। ਪਰ ਚਲੋ, ਵੈਸੇ ਤਾਂ ਨਗਰ ਕੀਰਤਨ ਆਉਂਦੇ ਵੀ ਹੈ, ਪਹਿਲਾਂ ਮੈਂ ਵੀ ਨਗਰ ਕੀਰਤਨ ਦੇ ਵਿੱਚ ਇੱਥੇ MLA ਬਣਨ ਤੋਂ ਪਹਿਲਾਂ ਵੀ ਆਇਆ, ਪਰ ਕੁੱਲ ਮਿਲਾ ਕੇ ਇਸ ਸਥਾਨ ਦੀ ਜਿਸ ਤਰ੍ਹਾਂ ਦੀ ਸਿੱਧੀ ਅਪਰੋਚ ਲੋਕਾਂ ਨੂੰ ਮਿਲਣੀ ਚਾਹੀਦੀ ਉਹ ਨਹੀਂ ਮਿਲ ਸਕੀ। ਸੋ ਹੁਣ ਮਾਨ ਸਾਹਿਬ ਮੁੱਖ ਮੰਤਰੀ ਨੇ ਤੇ ਅਸੀਂ ਇਹ ਹਲਕੇ ਜਿਹੜਾ ਸਥਾਨ ਹੈ ਇਹ ਵੱਜਦਾ Ropar 'ਚ ਹੈ, ਪੈਂਦਾ ਜ਼ਿਲ੍ਹਾ ਨਵਾਂ ਸ਼ਹਿਰ 'ਚ ਹੈ, ਬਲਾਚੌਰ ਹਲਕੇ 'ਚ ਪੈਂਦਾ। ਸੋ ਮੈਡਮ MLA Balachaur madam Santosh Kataria ਜੀ, ਉਹਨਾਂ ਦੇ ਨਾਲ ਵੀ ਸਾਡੀ ਆਪਸ ਦੇ ਵਿੱਚ ਡਿਸਕਸ਼ਨ ਹੋਈ ਹੈ ਤੇ ਉਹਨਾਂ ਨੇ ਆਪਣੇ ਬੇਟਾ ਜੀ ਨੂੰ, ਕਰਨ ਜੀ ਨੂੰ ਇੱਥੇ ਭੇਜਿਆ ਤੇ ਅਸੀਂ ਮਿਲ ਕੇ ਇਸ ਸਥਾਨ ਦੀ ਜਿਹੜੀ ਅਗਲੀ ਸਾਂਭ ਸੰਭਾਲ ਹੈ ਉਹ ਸ਼ੁਰੂ ਕਰਾਂਗੇ। ਇਮੀਡੀਏਟਲੀ ਜਿਹੜਾ ਸਭ ਤੋਂ ਪਹਿਲਾਂ ਜੋ ਸਾਥੀਆਂ ਨੇ ਵੀ ਕਿਹਾ ਇਹਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ, ਉਹ ਸਾਨੂੰ SDM ਸਾਹਿਬ ਸਾਡੇ ਨਾਲ ਨੇ, ਸਾਨੂੰ ਭਰੋਸਾ ਦਿੱਤਾ ਕਿ 2 ਦਿਨ 'ਚ ਨਿਸ਼ਾਨਦੇਹੀ ਜਿਹੜੀ ਸਥਾਨ ਦੀ ਹੈ ਉਹ ਹੋ ਜਾਏਗੀ। ਤੇ ਨਿਸ਼ਾਨਦੇਹੀ ਤੋਂ ਬਾਅਦ 'ਚ ਫਿਰ ਇੱਕ ਤਾਂ ਜਿਹੜਾ ਖੋਰਾ ਲੱਗਿਆ ਇਹਨੂੰ ਭਰ ਕੇ ਇਮੀਡੀਏਟ ਰਿਲੀਫ ਦੇਣ ਦੀ ਲੋੜ ਹੈ, ਉਹ ਦੇਵਾਂਗੇ। ਇੱਕ ਡਾਇਰੈਕਟ ਅਪਰੋਚ ਦੀ ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਹੋ ਜੇ ਤੇ ਅਗਲੀ ਇਸ ਥਾਂ ਦੀ ਡਿਵੈਲਪਮੈਂਟ ਵਾਸਤੇ ਅਸੀਂ ਮੈਂ ਤੇ MLA Balachaur madam Santosh Kataria ਜੀ ਅਸੀਂ ਮਿਲ ਕੇ CM ਸਾਹਿਬ ਨੂੰ ਬੇਨਤੀ ਕਰਾਂਗੇ ਇਹਦੀ ਜਿਹੜੀ ਅਗਲੀ ਵੱਡੇ ਪੱਧਰ ਦੀ ਇਸ ਸਥਾਨ ਦੀ ਜਿਹੜੀ ਸਾਂਭ ਸੰਭਾਲ ਤੇ ਇਹਨੂੰ ਕੋਈ ਵੱਡਾ ਪ੍ਰੋਜੈਕਟ ਇੱਥੇ ਲਿਆਉਣ ਦੀ, ਉਹਦੇ ਲਈ ਅਸੀਂ ਉਪਰਾਲੇ ਕਰਾਂਗੇ।
ਚੱਢਾ ਸਾਹਿਬ, ਬਹੁਤੀ ਵਾਰੀ ਇੱਦਾਂ ਹੁੰਦਾ ਕਿ ਧਰਨੇ ਲੱਗਦੇ ਆ, ਮੁਜ਼ਾਹਰੇ ਹੁੰਦੇ ਆ ਜੀ, ਤਾਂ ਕਈ ਵਾਰੀ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਜਵਾਬ ਆਉਂਦਾ ਵੀ ਇਹ ਬੇਵਜ੍ਹਾ ਹੈ, ਕਿਉਂਕਿ ਹਰੇਕ ਦਾ ਇੱਕ ਪੱਖ ਹੁੰਦਾ ਜੀ ਕਿਸੇ ਚੀਜ਼ ਨੂੰ ਦੇਖਣ ਦਾ। ਅੱਜ ਜਿਹੜਾ ਇਹ ਧਰਨਾ ਲੱਗਿਆ ਸੀ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਕਿ ਬੇਵਜ੍ਹਾ ਸੀ ਜਾਂ ਇਹਦੀ ਵਜ੍ਹਾ ਜਾਇਜ਼ ਸੀ?
ਇਹ ਬਿਲਕੁਲ ਜਾਇਜ਼ ਹੈ ਜੀ। ਜਿਹੜਾ ਧਰਨਾ ਜਿਹੜਾ ਇਹ ਹੈ, ਇਹਦੀ ਮੈਂ ਤਾਂ ਦੇਖੋ ਧਰਨੇ ਵਾਲੇ ਵੀ ਨਾਲ ਹੀ ਖੜ੍ਹੇ, ਗੱਲ ਮੈਂ ਗੋਰੀ ਕਰਾਰੀ ਕਰੂੰਗਾ, ਮੈਂ ਇਹਨਾਂ ਦੇ ਸਾਹਮਣੇ ਜਿਹੜੀ ਹੈ ਉਹ ਗੱਲ ਕੋਈ ਟੇਢੀ ਵੀ ਨਹੀਂ ਕਰਨੀ, ਪਰ ਜਿਹੜੀ ਹੈ ਉਹ ਕਰੂੰਗਾ ਵੀ। ਵਜ੍ਹਾ ਧਰਨੇ ਦੀ ਬਿਲਕੁਲ ਗਲਤ ਨਹੀਂ ਹੈ। ਕੌਣ ਕਹੂੰਗਾ ਇਸ ਸਥਾਨ ਦੀ ਸਾਂਭ ਸੰਭਾਲ ਨਹੀਂ ਹੋਣੀ ਚਾਹੀਦੀ ਹੈ? ਹਾਂ, ਪਰ ਇੰਨਾ ਕੁ ਆਪਾਂ ਸਾਥੀਆਂ ਨੂੰ ਜ਼ਰੂਰ ਬੇਨਤੀ ਕਰਾਂਗੇ ਕਿ ਖਾਸ ਤੌਰ 'ਤੇ ਜਿਹੜੇ ਇਹਨਾਂ 'ਚ ਲੋਕਲ ਸਾਥੀ ਹੈਗੇ ਆ, ਬਈ ਧਰਨੇ ਤੋਂ ਪਹਿਲਾਂ ਅਲਟੀਮੇਟਮ ਜ਼ਰੂਰ ਦੇ ਲਿਆ ਕਰੋ, ਤਾਂ ਕਿ ਅਸੀਂ ਜਿਹੜਾ ਹੋ ਸਕਦਾ ਅਸੀਂ ਬਿਨਾਂ ਧਰਨੇ ਤੋਂ ਕਰਨ ਦੇ ਇੱਛੁਕ ਹੋਈਏ।
ਨਹੀਂ ਸਰ, ਸਾਡੇ ਕੋਲ ਔਨ ਰਿਕਾਰਡ ਆ, ਡੀਸੀ ਸਾਹਿਬ ਕੋਲ ਗਏ, ਉਹਨਾਂ ਰਿਸੀਵ ਹੀ ਨਹੀਂ ਕੀਤਾ ਸਾਨੂੰ।
ਸੋ ਕੋਈ ਗੱਲ ਨਹੀਂ, ਆਪਾਂ ਕੋਈ ਇਸ ਚੀਜ਼ ਦੀ ਬਹਿਸਬਾਜ਼ੀ 'ਚ ਨਹੀਂ ਪੈਣਾ। ਇਹ ਤੁਹਾਡੀ ਗੱਲ ਠੀਕ ਹੈ, ਤੁਹਾਡਾ ਧਰਨਾ, ਮੈਂ ਤੁਹਾਡਾ ਮੁੱਦਾ ਬਿਲਕੁਲ ਜਿਹੜਾ ਉਹਨੂੰ ਮੈਂ ਗੈਰ ਵਾਜਬ ਨਹੀਂ ਕਹਿੰਦਾ, ਪਰ ਇੰਨਾ ਕੁ ਸਾਨੂੰ ਕਿਉਂਕਿ ਕੰਮ ਕਰਨ ਵਾਲੇ ਅਸੀਂ ਵੀ ਦਿਨ ਰਾਤ ਕੰਮਾਂ ਦੇ ਵਿੱਚ ਹੀ ਰਹੀਦਾ, ਸਾਰੇ ਕੰਮ ਜਿਹੜੇ ਇੱਕਦਮ ਵੀ ਨਹੀਂ ਹੁੰਦੇ ਹੁੰਦੇ। ਸੋ ਜਿਹੜਾ ਸਾਡੇ ਕੋਲ ਕੰਮਾਂ ਦਾ ਜਿਹੜਾ ਜੋ ਸਾਡਾ ਦੌਰ ਹੈ ਕੰਮਾਂ ਦਾ, ਕੰਮ ਇੰਨੇ ਹੁੰਦੇ, ਸਾਡੇ ਕੋਲ ਵੀ ਉਹੀ ਹੈ ਕਿ ਜਿਹੜਾ ਬਾਂਹ ਤੋਂ ਫੜ ਕੇ ਕਰਾ ਗਿਆ ਕਰਾ ਗਿਆ, ਦਿਨ ਰਾਤ ਕੰਮਾਂ ਮਗਰੇ ਭੱਜੇ ਭੱਜੇ ਰਹੀਦਾ। ਸੋ ਇਸ ਕਰਕੇ ਖਾਸ ਤੌਰ 'ਤੇ ਜਿਹੜੇ ਸਾਡੇ ਕੁਝ ਸਾਥੀ ਬਾਹਰਲੇ ਜ਼ਿਲ੍ਹਿਆਂ ਤੋਂ, ਕੁਝ ਜਿਹੜੇ ਲੋਕਲ ਹੈ, ਉਹਨਾਂ ਨੂੰ ਖਾਸ ਤੌਰ 'ਤੇ ਕਹਿੰਦਾ, ਕੁਲਵੰਤ ਸਿੰਘ ਹੋਣਾ ਵਰਗਿਆਂ ਨੂੰ, ਇਹ ਭਾਈ ਇਹ ਸਾਡੇ ਨਾਲ ਹਰ ਵੇਲੇ ਮਿਲਦੇ ਜੁਲਦੇ ਆ, ਬਈ ਕੋਈ ਕੰਮ ਸਾਤੋਂ ਧਰਨੇ ਤੋਂ ਬਿਨਾਂ ਵੀ ਕਰਾ ਲਿਆ ਕਰੋ ਬਾਂਹ ਤੋਂ ਫੜ ਕੇ।
ਚਲੋ ਅਸੀਂ ਤਾਂ ਕੋਰਟ ਦੀ ਕੰਨੀ ਕਰ ਲਈ ਹੁਣ ਤੁਹਾਡੀ।
ਹੁਣ ਤੁਸੀਂ ਆਪ ਹੀ ਆ ਗਏ ਜੀ ਕਿ ਫਿਰ ਤੁਹਾਨੂੰ ਫਿਰ ਹੁਣ ਕੋਈ ਸੁਨੇਹਾ ਦੇ ਕੇ ਆਇਆ ਜੀ?
ਮੈਂ ਅਸਲ 'ਚ ਮੈਂ ਇੱਕ ਹਫ਼ਤੇ ਤੋਂ ਬਾਹਰ ਸੀਗਾ ਅਤੇ ਮੈਂ ਹਫ਼ਤੇ ਬਾਅਦ 'ਚ ਰਾਤੀ Ropar ਆਇਆ ਅਤੇ ਮੇਰਾ ਰਸਤੇ 'ਚ ਆਉਂਦਿਆਂ ਸਭ ਤੋਂ ਪਹਿਲਾਂ ਏਜੰਡਾ ਇਹੀ ਸੀਗਾ ਵੀ ਇੱਥੇ ਇਸ ਥਾਂ 'ਤੇ ਆਉਣਾ। ਉਹ ਧਰਨੇ ਕਰਕੇ ਨਹੀਂ, ਜਿਹੜਾ ਮੁੱਦਾ ਉਹਦੇ ਕਰਕੇ, ਕਿਉਂਕਿ ਅਸੀਂ ਇਹ ਮੁੱਦਾ ਧਰਨੇ ਨਾਲ ਨਹੀਂ, ਅਸੀਂ ਦਿਲੋਂ ਚਾਹੁੰਦੇ ਹਾਂ ਕਿ ਇਹ ਕੰਮ ਹੋਣਾ ਚਾਹੀਦਾ। ਇੱਕ ਮੇਰਾ ਰਸਤੇ 'ਚ ਆਇਆ ਦਾ ਪਹਿਲਾਂ ਇਹੀ ਸੀਗਾ, ਪਹਿਲਾਂ ਇੱਥੇ ਜਾਣਾ ਆਪਾਂ, ਇਹਨਾਂ ਨਾਲ ਗੱਲਬਾਤ ਆਪਾਂ ਕਰਨੀ ਹੈ, ਕਿਉਂਕਿ ਜੇ ਕੋਈ ਇਸ ਮੁੱਦੇ ਲਈ ਵੀ ਕਿ ਸਾਡੇ ਨਾਲ ਗੱਲਬਾਤ ਨਹੀਂ ਕੀਤੀ, ਫਿਰ ਉਹਦੇ 'ਚ ਸਾਨੂੰ ਆਪ ਨੂੰ ਚੰਗਾ ਨਹੀਂ ਲੱਗਦਾ। ਇਸ ਕਰਕੇ ਸਾਡੇ ਇੱਥੇ ਆਉਣਾ ਡਿਊਟੀ ਸੀਗੀ।
ਤੇ ਹੁਣ ਇਹ ਹਲਕਾ ਤਾਂ ਤੁਹਾਡਾ ਨਹੀਂ ਹੈਗਾ ਜੀ, ਫਿਰ ਤੁਸੀਂ ਪਹੁੰਚੇ ਹੋ ਇੱਥੇ ਤੇ ਹਲਕਾ ਜਿਹੜਾ ਹੈਗਾ ਮੈਡਮ ਕਟਾਰੀਆ ਹੋਰਾਂ ਦਾ, ਉਹਨਾਂ ਨਾਲ ਵੀ ਗੱਲਬਾਤ ਕੋਈ ਹੋਈ ਹੈ ਵੀ?
ਬਿਲਕੁਲ ਜੀ, ਦੇਖੋ ਚਾਹੇ ਅਸੀਂ MLA ਆਪਸ ਵਿੱਚ ਹੀ ਸਾਡਾ ਇੱਕ ਪ੍ਰੋਟੋਕੋਲ ਫੋਲੋ ਕਰਨਾ ਜ਼ਰੂਰੀ ਹੈ। ਜੇ ਤੁਸੀਂ ਇੱਕ ਪੱਤਰਕਾਰ ਨੇ ਵੀ ਦੂਜੇ ਪੱਤਰਕਾਰ ਦੇ ਹਲਕੇ ਜਾਣਾ ਹੋਵੇ, ਆਪ ਇਕੱਠੇ ਹੋ ਕੇ ਜਾਣਾ ਪੈਂਦਾ। ਸੋ ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਰਿਕੁਐਸਟ ਕੀਤੀ, ਮੈਡਮ ਉਹਨਾਂ ਨੂੰ, ਇਹਨਾਂ ਦੇ ਮਾਤਾ ਜੀ ਨੂੰ, ਕਰਨ ਜੀ ਨੂੰ, ਇਸ ਇਸ਼ੂ ਬਾਰੇ। ਸੋ ਉਹਨਾਂ ਨੇ ਮੈਨੂੰ ਅੱਗੇ ਉਹੀ ਜਵਾਬ ਦਿੱਤਾ ਕਿ ਅਸੀਂ ਵੀ ਆਲਰੇਡੀ CM ਸਾਹਿਬ ਦੇ ਨਾਲ ਇਹਦੀ ਪੈਰਵਾਈ ਕਰ ਰਹੇ ਹਾਂ। ਉਹਨਾਂ ਨੇ ਮੈਨੂੰ ਪਹਿਲਾਂ ਇਹ ਤੋਂ ਹੀ ਜਵਾਬ ਦਿੱਤਾ, ਇਹ ਨਹੀਂ ਕਿ ਉਹਨਾਂ ਨੇ ਮੇਰੇ ਕਹਿਣ ਤੋਂ ਕੀਤੀ, ਉਹ ਪਹਿਲਾਂ ਤੋਂ ਉਹਨਾਂ ਦੇ ਹਲਕੇ 'ਚ ਹੈ, ਉਹ ਆਪਣੇ ਤੌਰ 'ਤੇ ਵੀ ਕਹਿੰਦੇ। ਮੈਂ ਇਹਦੀ ਇੱਕ ਕਰਨ ਜੀ ਨੇ ਵੀ ਦੱਸਿਆ ਕਿ ਅਸੀਂ CM ਸਾਹਿਬ ਨੂੰ ਪਹਿਲਾਂ ਰਿਕੁਐਸਟ ਕਰ ਚੁੱਕੇ ਹਾਂ। ਸੋ ਫਿਰ ਅਸੀਂ ਇਕੱਠੇ ਹੋ ਕੇ ਇੱਥੇ ਆਉਣ ਦਾ ਪ੍ਰੋਗਰਾਮ ਬਣਾਇਆ, ਨਾਲ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਵੀ ਬੁਲਾਇਆ, ਇਹ ਵੀ ਸਾਡੇ ਕੋਲ ਨਾਲ ਪੁੱਜੇ ਨੇ। ਈਵਨ ਕਿ ਰਾਤੀ ਮੈਂ ਡੀ ਸਾਹਿਬ ਨਾਲ ਹੀ ਫੋਨ 'ਤੇ ਗੱਲ ਕੀਤੀ ਸੀਗੀ। ਸੋ ਇਹਦਾ ਆਪਾਂ ਜੋ ਵੀ ਟਰਾਂਸਪੇਰੈਂਟ ਤਰੀਕੇ ਦੇ ਨਾਲ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਨਿਸ਼ਾਨਦੇਹੀ ਤੋਂ ਬਾਅਦ 'ਚ ਆਪਾਂ ਸਾਰੇ ਰਲ ਮਿਲ ਕੇ ਕਰਾਂਗੇ। ਧਰਨੇ ਵਾਲੇ ਵੀ ਆਪਾਂ ਛੱਡਣੇ ਨਹੀਂ, ਨਾਲ ਹੀ ਰੱਖਣੇ ਆ।
ਜਿਹੜੀ ਜਿਹੜੀ ਸੰਗਤ ਕਹਿੰਦੀ ਹੈ ਜੀ ਅਸੀਂ ਵੀ ਹਿੱਸਾ ਪਾਉਣਾ ਚਾਹੁੰਦੇ ਹਾਂ, ਉਤਸ਼ਾਹ ਦੇ ਨਾਲ ਸੰਗਤ ਬੈਠੀ ਆ ਕੇ, ਉਹ ਵੀ ਕਰ ਸਕਣਗੇ?
ਦੇਖੋ ਗੱਲ ਇੱਦਾਂ ਵੀ ਸਭ ਤੋਂ ਪਹਿਲਾਂ ਤਾਂ ਸਾਡੀ ਜ਼ਿੰਮੇਵਾਰੀ ਹੈ ਕਰਨਾ, ਸਰਕਾਰ ਦੀ ਜ਼ਿੰਮੇਵਾਰੀ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੈ। ਬਾਕੀ ਸੰਗਤ ਸਭ ਤੋਂ ਵੱਡੀ ਹੁੰਦੀ, ਸੰਗਤ ਨੂੰ ਕੋਈ ਨਹੀਂ ਰੋਕ ਸਕਦਾ, ਪਰ ਅਸੀਂ ਤਾਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੈ।
ਕਰਨ ਜੀ, ਕਿਵੇਂ ਦੇਖਦੇ ਹੋ ਤੁਸੀਂ ਅੱਜ ਆਏ ਹੋ ਬਿਹਾਫ ਤੇ ਆਪਣੇ ਮਾਤਾ ਜੀ ਜਿਹੜੇ ਵਿਧਾਇਕ ਹੈਗੇ ਜੀ, ਕਿਵੇਂ ਦੇਖਦੇ ਹੋ? ਕਾਫੀ ਸਮੇਂ ਤੋਂ ਇਹ ਜਿਹੜਾ ਕੰਮ ਇਸੇ ਤਰ੍ਹਾਂ ਰੁਕਿਆ ਹੋਇਆ ਸੀ, ਪਹਿਲਾਂ ਵੀ ਤੁਹਾਡੇ ਧਿਆਨ ਦੇ ਵਿੱਚ ਹੈ ਸੀ, ਜਦੋਂ ਹੁਣ ਇਹ ਮੋਰਚਾ ਲੱਗਦਾ ਉਦੋਂ ਹੀ ਆਉਂਦਾ ਜੀ?
ਨਹੀਂ ਨਹੀਂ ਭਾਜੀ, ਅਸੀਂ ਤਾਂ ਤੁਹਾਨੂੰ ਪਹਿਲਾਂ ਜਿਵੇਂ ਦੱਸਿਆ, MLA ਸਾਹਿਬ ਨੇ, ਚੱਢਾ ਜੀ ਨੇ ਵੀ ਦੱਸਿਆ ਵੀ ਅਸੀਂ ਇਹਦੇ 'ਤੇ ਪਹਿਲਾਂ ਹੀ ਜਿਹੜਾ ਹੈ ਵਰਕ ਕੀਤਾ ਹੋਇਆ, ਅਸੀਂ ਆਪਣੇ ਵੱਲੋਂ ਕੀਤਾ ਹੋਇਆ। ਸਾਡੇ ਜਿਹੜੇ ਤੁਹਾਨੂੰ ਦੱਸਣਾ, ਸਾਡੇ ਜਿਹੜੇ DC ਸਾਹਿਬ ਨੇ ਨਵਜੋਤਪਾਲ ਸਿੰਘ ਰੰਧਾਵਾ ਜੀ, ਉਹ ਪਹਿਲਾਂ ਡਾਇਰੈਕਟਰ ਟੂਰਿਜ਼ਮ ਵੀ ਰਹੇ ਨੇ।
ਜੀ।
ਉਹਨਾਂ ਦੇ ਡਾਇਰੈਕਟਰ ਟੂਰਿਜ਼ਮ ਹੁੰਦੇ ਹੋਏ ਇੱਥੇ 2.5 ਕਰੋੜ ਰੁਪਈਆ ਪਾਸ ਹੋਇਆ ਸੀਗਾ।
ਅੱਛਾ ਜੀ।
ਠੀਕ ਹੈ ਜੀ। ਉਹ ਚਲੋ ਜਿਹੜੇ ਸਾਡੇ ਪਹਿਲਾਂ ਇੱਥੇ ਵਿਧਾਇਕ ਰਹੇ ਨੇ ਜਾਂ ਕਹਿ ਲਓ ਸਾਡੇ ਜਿਹੜੇ ਇੱਥੇ ਆਪਣੇ ਕਹਿੰਦੇ ਨੇ ਸਰਕਾਰਾਂ ਰਹੀਆਂ ਨੇ, ਦੇਖੋ 10 'ਚ ਪਾਸ ਹੋਇਆ ਸੀਗਾ, ਦੋ ਸਰਕਾਰਾਂ ਬਦਲ ਗਈਆਂ, ਅਕਾਲੀ ਦਲ ਵੀ ਕਾਂਗਰਸ ਵੀ, ਉਹਨਾਂ ਨੇ ਇਹਦੇ 'ਤੇ ਇਨੀਸ਼ੀਏਟਿਵ ਲਿਆ ਨਹੀਂ। ਠੀਕ ਹੈ ਜੀ। ਅਸੀਂ ਤਾਂ CM ਸਾਹਿਬ ਨੂੰ ਬੇਨਤੀ ਕੀਤੀ ਸੀ ਔਰ ਸਾਡੀ ਜਿਹੜੀ ਬੇਨਤੀ ਉਹਨਾਂ ਨੇ ਬੜੇ ਧਿਆਨ ਨਾਲ ਸੁਣੀ। ਅਸੀਂ ਮੈਡਮ ਆਪਣੇ ਅਨਮੋਲ ਗਗਨ ਮਾਨ ਜੀ ਨੇ, ਉਹਨਾਂ ਕੋਲੇ ਟੂਰਿਜ਼ਮ, ਉਹਨਾਂ ਨਾਲ ਵੀ ਗੱਲ ਕੀਤੀ ਸੀਗੀ। ਅਸੀਂ ਜਲਦੀ ਹੀ ਤੁਹਾਨੂੰ ਇੱਥੇ ਜਿਹੜਾ ਹੈ ਬਹੁਤ ਇੱਕ ਸ਼ਾਨਦਾਰ ਜਿਹੜਾ ਹੈ ਬਣਾ ਕੇ ਇਹਨੂੰ ਮੈਮੋਰੀਅਲ ਦੇ ਟਾਈਪ ਜਾਂ ਕਹਿ ਲਓ ਇਹਦੀ ਇੱਕ ਯਾਦਗਾਰ ਅੱਛੀ ਜਿਹੜੀ ਹੈ ਉਹ ਬਣਾ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਸੋ ਇਹਦੇ ਤੇ ਚਲੋ ਸਮਾਂ ਲੱਗ ਗਿਆ, ਪਿਛਲੀ ਸਰਕਾਰਾਂ ਨੇ ਜਿਹੜਾ ਆਪਣਾ ਰੋਲ ਅਦਾ ਕਰ ਲਿਆ, ਹੁਣ ਅਸੀਂ ਆਪਣਾ ਕਰਾਂਗੇ ਜੀ ਰੋਲ ਅਦਾ ਔਰ ਜਲਦੀ ਜਿਹੜਾ ਇਹਨੂੰ ਕਰਾਂਗੇ। ਮੇਰਾ ਤਾਂ ਇੱਥੇ ਅਕਸਰ ਸਾਡਾ ਇਹਦੇ ਪਰ ਜ਼ਿਕਰ ਹੁੰਦਾ ਰਹਿੰਦਾ। ਪਿੱਛੇ ਜੇ ਜਦੋਂ ਸਾਡੇ ਇੱਥੇ ਆਪਣੇ SSP ਸਾਹਿਬ ਇੱਕ ਵਾਰੀ ਕਹਿੰਦੇ ਸੀ, ਕਹਿੰਦੇ ਵਹਾਂ ਪੇ ਨਿਸ਼ਾਨ ਸਾਹਿਬ ਕਿਸ ਚੀਜ਼ ਕਾ ਲਗਾ? ਮੈਂ ਬੈਠਾ ਗੱਲ ਕਰਦਾ, ਮੈਂ ਦੱਸਿਆ, ਮੈਂ ਕਿਹਾ ਜੀ ਇਹ ਬੜੀ ਹੀ ਗੌਰਵਸ਼ਾਲੀ ਜਗ੍ਹਾ ਹੈ, ਸਾਡੇ ਲਈ ਬੜੀ ਮਾਣ ਵਾਲੀ ਜਗ੍ਹਾ ਹੈ ਵੀ ਦੁਆਬਾ ਜਿਹੜਾ ਹੈ ਉਹ ਆਪਣੇ ਕਹਿੰਦੇ ਨੇ ਖਾਲਸੇ ਰਾਜ ਦਾ ਜਿਹੜਾ ਦੁਆਰ ਹੈ ਜੀ, ਬਹੁਤ ਸਾਡੇ ਲਈ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ। ਥੋੜ੍ਹੀ ਨਹੀਂ, ਬਹੁਤ ਜ਼ਿਆਦਾ।
ਤੁਸੀਂ ਕਾਫੀ ਇਤਿਹਾਸਕ ਜਾਣਕਾਰੀ ਵਾਲੀ ਗੱਲਾਂ ਕਰ ਰਹੇ ਹੋ, ਮਤਲਬ ਅੱਜ ਕੱਲ੍ਹ ਦੇਖਣ ਨੂੰ ਮਿਲਦਾ ਨਹੀਂ ਇਹ ਚੀਜ਼ਾਂ ਵੀ ਇੰਨੀ ਜਾਣਕਾਰੀ ਹੋਵੇ। ਪੜ੍ਹ ਕੇ ਤਾਂ ਨਹੀਂ ਆਏ ਹੋਣੇ ਕਿਤੇ ਤਾਜ਼ਾ ਤਾਜ਼ਾ? ਕਈ ਵਾਰ ਇੱਦਾਂ ਵੀ ਹੁੰਦਾ।
ਨਹੀਂ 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 ਜੀ, ਨਹੀਂ ਨਹੀਂ ਨਹੀਂ, ਕਮਾਲ ਦੀ ਗੱਲ ਹੈ ਜੀ, ਪੜ੍ਹ ਕੇ ਕਿਉਂ ਆਏ ਆ? ਇੱਕ ਦਿਨ ਮੇਰੇ ਕੋਲੇ ਗੁਰਪ੍ਰੀਤ ਘੁੱਗੀ ਭਾਜੀ ਬੈਠੇ ਸੀ, ਉਹਨਾਂ ਦਾ ਮੈਕਡੋਨਲਡ ਹੈ ਸਾਡੇ ਹਲਕੇ ਦੇ ਵਿੱਚ, ਉਹ ਵੀ ਮੇਰੇ ਨਾਲ ਗੱਲ ਕਰਦੇ ਸੀਗੇ। ਮੇਰਾ ਇਤਿਹਾਸ 'ਚ ਵੈਸੇ ਰੁਚੀ ਹੈ ਜੀ, ਥੋੜ੍ਹਾ ਧਿਆਨ ਦੇਈਦਾ ਇਹਦੇ ਬਾਰੇ, ਪੜ੍ਹੀਦਾ, ਅੱਛਾ ਲੱਗਦਾ ਪੜ੍ਹਨਾ, ਤੇ ਤਾਂ ਇਸ ਕਰਕੇ ਸਾਡਾ ਪਹਿਲਾਂ ਇਹਦੇ ਬਾਰੇ ਜਿਹੜਾ ਹੈ ਕਾਫੀ ਧਿਆਨ ਹੈ ਇਹਦੇ 'ਤੇ ਸਾਡਾ, ਅਸੀਂ ਤਾਂ ਹੀ ਲੱਗੇ ਹੋਏ ਹਾਂ ਔਰ ਜਲਦੀ ਕਰ ਦਿਆਂਗੇ। ਈਵਨ ਕਿ ਇੱਥੇ ਆਲੇ ਦੁਆਲੇ ਫੋਰੈਸਟ ਦੀ ਜਗ੍ਹਾ ਲੱਗਦੀ ਹੈ, ਤੁਸੀਂ ਆਪਣੇ ਚੈੱਕ ਲਈ ਚਾਹੇ ਤੁਸੀਂ ਵਿਕਾਸ ਗਰਗ ਜੀ ਫੋਰੈਸਟ ਸੈਕਟਰੀ, ਉਹਨਾਂ ਨਾਲ ਵੀ ਗੱਲ ਕਰ ਲਓ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਸੀਗੀ। ਪਿਛਲੇ ਮੈਨੂੰ ਲੱਗਦਾ 10 ਕੁ ਦਿਨ ਦੀ ਗੱਲ ਹੈ, ਸੀਗਾ ਵੀ ਸਰ ਵੀ ਤੁਹਾਡਾ ਫੋਰੈਸਟ ਦਾ ਰਕਬਾ ਹੈ, ਵੀ ਸਾਨੂੰ ਉੱਥੇ ਜਗ੍ਹਾ ਲੈਣ 'ਚ ਦਿੱਕਤ ਆਊਗੀ, ਕੋਈ ਫੋਰੈਸਟ ਨੂੰ ਕੱਟਣ ਦੀ ਪਰਮਿਸ਼ਨ ਨਹੀਂ ਮਿਲਦੀ, ਬੜੀਆਂ ਇਹਦੇ ਟੈਕਨੀਕਲ ਜਿਹੜੇ ਇਸ਼ੂ ਬਣ ਜਾਂਦੇ ਆ। ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਜਿਹੜੀ ਸਾਡੇ ਵੱਲੋਂ ਹੈਲਪ ਅਸੀਂ ਦੇਵਾਂਗੇ, ਜਿਹੜੇ ਟੂਰਿਜ਼ਮ ਵੱਲੋਂ ਬਣਾਉਣ ਵਾਸਤੇ ਚਾਹੀਦੀ ਆ ਉਹ ਤੁਸੀਂ CM ਸਾਹਿਬ ਨਾਲ ਗੱਲ ਕਰ ਲਿਓ।
ਕਹਿੰਦੇ ਕਾਲ ਕਰੰਤਾ ਬੇਕਾਰ ਅਬ ਕਰਤਾ ਸੋ ਤਾਲ, ਹੁਣ ਕਦੋਂ ਕਿੰਨੀ ਛੇਤੀ ਜਿਹੜੇ
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਕੱਲ੍ਹ ਨੂੰ ਆਨਰੇਬਲ ਕੋਰਟ ਦੇ ਵਿੱਚ ਸਾਡੇ ਜਿਹੜੇ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਆਪਣੇ ਪਟਵਾਰੀ ਆ, ਤਹਿਸੀਲਦਾਰ, ਉਹਨਾਂ ਦੀ ਆਪਣੇ ਕੋਈ ਉੱਥੇ ਹੀਅਰਿੰਗ ਹੈ ਕੱਲ੍ਹ ਨੂੰ, ਪਰਸੋਂ ਤੋਂ ਇੱਥੇ ਸ਼ੁਰੂ ਹੋ ਜੂਗੀ ਜਿਹੜੀ ਆਪਣੇ ਕਹਿੰਦੇ ਨਿਸ਼ਾਨਦੇਹੀ, ਔਰ ਸਾਡੇ ਜਿਹੜੇ ਸਤਿਕਾਰਯੋਗ ਜਿਹੜੇ ਧਰਨੇ 'ਤੇ ਸਾਡੇ ਲੋਕ ਜਾਂ ਸਾਡੇ ਜਿਹੜੇ ਸੰਗਤ ਬੈਠੀ ਹੈ, ਉਹ ਨਾਲ ਹੋ ਕੇ ਆਪਣੀ ਜੋ ਜੋ ਵੀ ਉਹਨਾਂ ਦੇ ਮਨ ਦੀ ਕੋਈ ਵੀ ਸ਼ੰਕਾ ਹੋਊਗੀ, ਉਹ ਸਾਨੂੰ ਇੱਕ ਫੋਨ 'ਤੇ ਦੱਸ ਦੇਣ ਵੀ ਇੱਥੋਂ ਅਸੀਂ ਕਹਿੰਦੇ ਸੀ ਇਹ ਇੱਦਾਂ ਬਣਦੀ ਸੀ, ਇੱਦਾਂ ਨਹੀਂ ਹੋਈ, ਉਸੇ ਤਰੀਕੇ ਹਰ ਚੀਜ਼ ਹੋਊਗੀ ਜੀ। ਲੋਕਾਂ ਨੂੰ ਸਮਰਪਿਤ ਹਾਂ ਜੀ, ਲੋਕਾਂ ਨੇ ਕਹਿ ਲਓ ਵੀ ਫਤਵਾ ਦਿੱਤਾ, ਲੋਕਾਂ ਦੇ ਫਤਵੇ ਨਾਲ ਬੈਠੇ ਹਾਂ ਤਾਂ ਲੋਕਾਂ ਨੂੰ ਹੀ ਸਮਰਪਿਤ ਹਾਂ ਜੀ।
ਬਿਲਕੁਲ, SDM ਸਾਹਿਬ ਖੜੇ। ਸਰ, ਕਿਵੇਂ ਦੇਖਦੇ ਹੋ ਜੀ, ਜਦੋਂ ਤੁਸੀਂ ਅਕਸਰ ਖੇਤਾਂ ਦੀ ਮਿਣਤੀ ਵਿੱਚ ਜਾਂ ਜ਼ਮੀਨਾਂ, ਆਪਣੀਆਂ ਜ਼ਮੀਨਾਂ ਦੀ ਇੰਚ ਇੰਚ ਪਿੱਛੇ ਵੀ ਲੜ ਪੈਂਦੇ ਜੀ ਲੋਕ, ਹੁਣ ਇਹ ਕਿਸ ਤਰ੍ਹਾਂ ਇਹ ਮਿਣਤੀ ਹੋਊਗੀ, ਕਦੋਂ ਹੋਊਗਾ, ਤੁਹਾਡਾ ਕੀ ਭਰੋਸਾ ਹੈ ਵੀ ਕਿੰਨੇ ਦਿਨਾਂ 'ਚ ਕਰਕੇ ਸੰਗਤ ਦੇ ਹਵਾਲੇ ਕਰ ਦੋਗੇ?
ਬਿਲਕੁਲ, MLA ਸਾਹਿਬ ਬਲਾਚੌਰ ਤੇ Ropar ਖੜ੍ਹੇ ਆ। ਸੋ ਉਹਨਾਂ ਦਾ ਵਾਅਦਾ ਹੈ ਵੀ ਵਿਦਇਨ 2 ਦਿਨਾਂ 'ਚ ਅਸੀਂ ਨਿਸ਼ਾਨਦੇਹੀ ਬੁੱਧਵਾਰ ਤੇ ਵੀਰਵਾਰ ਤੱਕ ਕੰਪਲੀਟ ਕਰਕੇ ਸਾਰੇ ਪਾਸੇ ਵੀ ਇਹਦਾ ਰਸਤਾ ਕਿਵੇਂ ਇਹਨੂੰ ਅਪਰੋਚ ਹੋ ਸਕਦੀ ਹੈ, ਉਹ ਹੱਲ ਲੱਭ ਕੇ ਅਸੀਂ MLA ਸਾਹਿਬ ਨੂੰ ਰਿਪੋਰਟ ਕਰਦੇ ਹਾਂ।
ਤੁਸੀਂ ਵੀ ਹੁਣ ਇਹਨਾਂ ਨੇ ਦੱਸਿਆ ਕਿ ਇਤਿਹਾਸ 'ਚ ਇਹਨਾਂ ਦੀ ਰੁਚੀ ਹੈ ਜੀ ਤੇ ਆਪਣੇ ਮਨ ਨਾਲ ਕਰਨਾ ਚਾਹੁੰਦੇ। Dinesh Chadha ਜੀ ਨੇ ਵੀ ਕਿਹਾ ਵੀ ਅਸੀਂ ਆਪਣੇ ਮਨ ਦੇ ਨਾਲ ਹੀ ਸਾਰਾ ਕਰਨਾ ਚਾਹੁੰਦੇ। ਤੁਸੀਂ ਹੁਣ ਇਹਨੂੰ ਕੰਮ ਦੇ ਤੌਰ ਤੇ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਵੀ ਤੁਹਾਡਾ ਵੀ ਇਹ 'ਚ ਹੈਗਾ ਹੈ ਵੀ ਇਹ ਇਤਿਹਾਸ ਦੀ ਧਰੋਹਰ ਹੈ ਜੀ, ਅਸੀਂ ਵੀ ਆਪਣੀ ਜਿੰਦ ਜਾਨ ਲਾ ਕੇ ਕਰਨਾ?
ਬਿਲਕੁਲ ਜੀ, ਬਿਲਕੁਲ। ਦੇਖੋ, ਪਹਿਲੀ ਮੇਰੀ ਮੋਰਲ ਡਿਊਟੀ ਹੈ ਐਜ ਏ ਅਫੀਸਰ, ਜੋ ਮੈਨੂੰ ਸਰਕਾਰ ਨੇ ਕੰਮ ਸੌਂਪਿਆ ਉਹਦਾ ਮੈਂ ਬਾਉਂਡ ਆ, ਪਰ ਇਤਿਹਾਸਕ ਤੌਰ ਤੇ ਬਹੁਤ ਇਤਿਹਾਸਕ ਜਗ੍ਹਾ ਹੈ ਤੇ ਐਜ ਇਨਸਾਨ ਮੇਰਾ ਫਰਜ਼ ਬਣਦਾ ਵੀ ਇਹਨੂੰ ਅਸੀਂ ਸਾਂਭ ਸੰਭਾਲ ਕਰੀਏ ਤੇ ਉਹਦੇ ਲਈ ਮੈਂ ਆਪਦਾ ਤਨ ਮਨ ਧਨ ਲਾ ਕੇ ਇਹਨੂੰ ਕਰਾਂਗੇ ਅਸੀਂ।
ਬਾਬਾ ਜੀ, ਕਿਵੇਂ ਦੇਖਦੇ ਹੋ ਹੁਣ? ਬਹੁਤ ਭਰੋਸਾ MLA Ropar ਵਿਧਾਇਕ ਖੜੇ ਆ ਜੀ ਤੇ ਵਿਧਾਇਕ ਆ ਜਿਹੜੇ ਬਲਾਚੌਰ ਦੇ ਉਹਨਾਂ ਦੇ ਬੇਟੇ ਵੀ ਖੜੇ ਆ, ਅਫਸਰ ਸਾਹਿਬ ਖੜੇ ਆ ਜੀ, SDM ਸਾਹਿਬ ਖੜੇ। ਹੁਣ ਤੁਹਾਨੂੰ ਰਿਕੁਐਸਟ ਇਹ ਵੀ ਕੀਤੀ ਗਈ ਵੀ ਚਲੋ ਹੁਣ ਠੰਡ ਦਾ ਮੌਸਮ ਆ, ਇੱਥੋਂ ਹੁਣ ਨਾ ਜ਼ਿਆਦਾ ਠੰਡ ਵਿੱਚ ਬੈਠੇ ਜਾਵੇ। ਕੀ ਹੁਣ ਅਗਲਾ ਤੁਹਾਡਾ ਫੈਸਲਾ, ਤੁਸੀਂ ਕੀ ਕਹਿੰਦੇ ਹੁਣ ਇਹ ਗੱਲ?
ਨਹੀਂ, ਮੈਂ ਇਸ ਬੜੇ ਸਤਿਕਾਰਯੋਗ ਨੇ। ਪਹਿਲੀ ਤੇ ਗੱਲ ਇਹ ਹੈ ਕਿ ਜਿਹੜੀਆਂ ਇੱਦਾਂ ਦੀਆਂ ਅਥਾਰਟੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਚੁਣਿਆ ਹੁੰਦਾ ਨਾ ਤੇ ਲੋਕਾਂ ਨੇ ਭਰੋਸਾ ਕੀਤਾ ਹੁੰਦਾ, ਉਹਨਾਂ ਨਾਲ ਜਿਹੜੀ ਗੱਲਬਾਤ ਆ ਉਹਦਾ ਬਹੁਤ ਸਲੀਕਾ ਹੋਣਾ ਚਾਹੀਦਾ ਹੈ। ਉਹ ਇਹ ਹੈ ਸਾਡੇ ਲਈ ਅਤਿ ਸਤਿਕਾਰਯੋਗ ਨੇ ਜਿਹੜੇ ਕੋਈ ਵੀ MLA ਕੁਰਸੀ ਤੱਕ ਪਹੁੰਚਦਾ ਹੈ, SDM ਸਾਹਿਬ ਨੇ ਸਾਡੇ ਲਈ ਸਤਿਕਾਰਯੋਗ ਨੇ। ਪਹਿਲੀ ਤੇ ਇਹ ਗੱਲ ਆ। ਦੂਜੀ ਗੱਲ ਇਹ ਆ ਵੀ ਇਹਨਾਂ ਦਾ ਵਿਸ਼ਵਾਸ ਸਿਰ ਮੱਥੇ ਆ। ਉਹ ਐਵੇਂ ਹੁੰਦਾ ਵੀ ਇਹ ਸਾਨੂੰ ਵਿਸ਼ਵਾਸ ਦਵਾ ਜਾਣ ਤੇ ਅਸੀਂ ਕਾਲ ਦੇ ਦਈਏ, ਇਹ ਗਲਤ ਗੱਲ ਹੋਊਗੀ। ਅਸੀਂ ਕਿਸੇ ਕਿਸਮ ਦੀ ਕੋਈ ਕਾਲ ਨਹੀਂ, ਜਿੰਨੇ ਬੰਦੇ ਆ ਇੰਨੇ ਹੀ ਹੋਵਾਂਗੇ, ਅੱਗੇ ਕੋਈ ਕਾਲ ਨਹੀਂ, ਕੋਈ ਮੀਟਿੰਗ ਨਹੀਂ, ਕੋਈ ਪ੍ਰੈਸ ਕਾਨਫਰੰਸ ਨਹੀਂ, ਕੁਛ ਨਹੀਂ। ਇਹਨਾਂ ਨੇ ਵੀਰਵਾਰ ਤੱਕ ਦਾ ਟਾਈਮ ਦਿੱਤਾ ਤੇ ਅਸੀਂ ਸ਼ੁੱਕਰਵਾਰ ਤੋਂ ਬਾਅਦ ਅਗਲੀ ਗੱਲ ਕਰਾਂਗੇ। ਜੇ ਸ਼ੁੱਕਰਵਾਰ ਤੱਕ ਨਹੀਂ ਕਰਦੇ, ਓਨਾ ਚਿਰ ਅਸੀਂ ਇੱਥੇ ਬੈਠੇ ਰਹਾਂਗੇ, ਪਰ ਅਸੀਂ ਕਿਸੇ ਕਿਸਮ ਦੀ ਕੋਈ ਕਾਲ ਨਹੀਂ ਦਿੰਦੇ, ਕੋਈ ਪ੍ਰੈਸ ਕਾਨਫਰੰਸ ਨਹੀਂ ਕਰਦੇ। ਅਸੀਂ ਨਿਤਨੇਮ ਜਾਪ ਕਰਕੇ ਤੇ ਅਸੀਂ 2 ਫੁੱਟ ਹੋਰ ਪਿੱਛੇ ਹੋਣ ਜਾ ਰਹੇ ਹਾਂ ਤੰਬੂ ਵਾਲੇ ਪਾਸੇ ਨੂੰ, ਸੜਕ ਤੋਂ ਹੋਰ ਪਿੱਛੇ ਹੋ ਜਾਵਾਂਗੇ। ਇਹ ਇਹਨਾਂ ਦੇ ਵਿਸ਼ਵਾਸ ਨਾਲ ਅਸੀਂ ਸੜਕ ਨੂੰ ਛੱਡ ਦੇਵਾਂਗੇ, ਪਿੱਛੇ ਹੋ ਜਾਵਾਂਗੇ। ਸੋ ਕਿਸੇ ਤਰ੍ਹਾਂ ਦੀ ਕਿਸੇ ਨੂੰ ਰੁਕਾਵਟ ਨਹੀਂ, ਕਿਸੇ ਕਿਸਮ ਦੀ ਵੀ, ਪਹਿਲਾਂ ਵੀ ਨਹੀਂ ਕੀਤੀ, ਹੁਣ ਵੀ ਨਹੀਂ ਕਰਾਂਗੇ। ਸੋ ਜਦੋਂ ਇਹ ਹੋ ਜਾਊਗਾ, ਇਹ ਰਿਕਵੈਸਟ ਜ਼ਰੂਰ ਹੈ ਇਹਨਾਂ ਦੇ ਸਾਰਿਆਂ ਦੇ ਕਿ ਜਦੋਂ ਇਹ ਲੱਗ ਜਾਂਦੀ ਹੈ, ਨਿਸ਼ਾਨਦੇਹੀ ਹੋ ਜਾਂਦੀ ਹੈ, ਉਸ ਤੋਂ ਬਾਅਦ ਇੱਕ ਸਾਂਝੀ ਸੰਗਤ ਦੇ ਰੂਪ 'ਚ ਜਿਹੜਾ ਅਗਲਾ ਫੈਸਲਾ ਲਿਆ ਜਾਏ, ਕਿਉਂਕਿ ਸਾਡੀਆਂ ਸਾਰਿਆਂ ਦੀਆਂ ਭਾਵਨਾ ਜੁੜੀਆਂ ਨੇ। ਇਹਦਾ ਨਾਂ ਜਿਹੜਾ ਆ ਉਹ ਇੰਗਲਿਸ਼ 'ਚ ਨਾਂ ਹੈ ਹੈਰੀਟੇਜ ਹਿੱਲ। ਇੱਦਾਂ ਆਪਾਂ ਚਾਹੁੰਦੇ ਹਾਂ ਵੀ ਜਦੋਂ ਇਹਦਾ ਨਾਂ ਲਵੇ ਪੰਜਾਬ ਸਰਕਾਰ, ਕਿਤੇ ਫੰਕਸ਼ਨ ਕਰੇ ਜਾਂ SDM ਸਾਹਿਬ ਆਉਣ, MLA ਸਾਹਿਬ ਆਉਣ, ਉਹ ਜਦੋਂ ਨਾਂ ਲੈਣ ਤਾਂ ਉਦੋਂ ਇਹ ਲੱਗੇ ਵੀ ਇਹ ਸਾਡੀ ਧਰੋਹਰ ਹੈ, ਇਹਦੇ 'ਚੋਂ ਸਾਡੇ ਰਾਜ ਦੀ ਸ਼ੋਅ ਜਿਹੜੀ ਆ ਉਹ ਆਉਣੀ ਚਾਹੀਦੀ ਹੈ। ਇੱਦਾਂ ਦੀਆਂ ਸਾਡੀਆਂ ਕੁਛ ਗੱਲਾਂ ਬਾਤਾਂ ਨੇ, ਉਹ ਰਲ ਕੇ ਮੇਰੇ ਖਿਆਲ 'ਚ ਉਹ ਕਰ ਲਈਆਂ ਜਾਣਗੀਆਂ। ਇਹਦੇ ਲਈ ਮਾਨ ਸਾਹਿਬ ਸ਼ੁਰੂ ਤੋਂ ਹੀ ਅਸੀਂ ਉਹਨਾਂ ਤੋਂ ਬਚਪਨ 'ਚ ਸੁਣਦੇ ਆਉਂਦੇ ਹਾਂ, ਹਰ ਇੱਕ ਮੁੱਦੇ 'ਤੇ ਉਹਨਾਂ ਦੀ ਪਕੜ ਸੀ।
ਤੇ ਉਹ ਵੀ ਕਹਿੰਦੇ ਨੇ ਕਿ ਇੱਦਾਂ ਦਾ ਰਾਜ ਦੇਵਾਂਗੇ, ਉਸ ਮਹਾਰਾਜ ਨੂੰ ਯਾਦ ਵੀ ਕਰਦੇ ਨੇ। ਸੋ ਇਹ ਗੱਲ ਜ਼ਰੂਰ ਇਹਨਾਂ ਨੂੰ ਬੇਨਤੀ ਆ ਕਿ ਉਹ ਇੱਕ ਸਾਂਝੀ ਬੈਠਕ ਜ਼ਰੂਰ ਕਰ ਲੈਣ, ਸਾਡੇ ਜਿਹੜੇ ਵਿਦਵਾਨ ਨੇ ਉਹ, ਸਾਡੇ ਜਿਹੜੇ ਸੀਨੀਅਰ ਬੰਦੇ ਨੇ ਉਹ, ਕਿਉਂਕਿ ਸਾਡਾ ਮਤਲਬ ਸਿਰਫ ਇੰਨਾ ਹੀ ਸੀ ਵੀ ਇੱਕ ਵਾਰੀ ਆਵਾਜ਼ ਜਿਹੀ ਮਾਰ ਕੇ ਇਹਨਾਂ ਨੂੰ ਕਹੀਏ ਆ ਜਾਓ ਯਾਰ, ਆਪਾਂ ਕਰ ਲਈਏ ਰਲ ਮਿਲ ਕੇ। ਹੋਰ ਅਸੀਂ ਜਿਹੜੇ ਅਲਟੀਮੇਟਮ ਜਾਂ ਇੱਦਾਂ ਦੀ ਕੋਈ ਦੇਣੇ ਹੁੰਦੇ ਨੇ, ਉਹ ਤਾਂ ਦਈਦੇ ਹੁੰਦੇ ਨੇ ਜੇ ਬਹੁਤ ਇਹ ਸਰਕਾਰ ਨਾਲ ਤੇ ਕੋਈ ਐਡੀ ਲੰਮੀ ਚੌੜੀ ਇਹਨਾਂ ਦੀ ਉਮਰ ਨਹੀਂ ਹੈਗੀ, ਹੈ ਨਾ। ਪਹਿਲੇ ਜਿਹੜੇ ਨੇ ਉਹਨਾਂ ਨੂੰ ਅਸੀਂ ਕੋਈ ਤਾਨਾ ਹੀ ਨਹੀਂ ਮਾਰਦੇ, ਕਿਉਂਕਿ ਤਾਨਾ ਉਹਨੂੰ ਮਾਰੀਦਾ ਹੈ ਜਿਹਦੇ 'ਚ ਮਾੜੀ ਮੋਟੀ ਕੋਈ ਜ਼ਮੀਰ ਹੋਏ। ਉਹ ਤਾਂ ਮਰ ਗਏ, ਹੁਣ ਮਰੇ ਨੂੰ ਕੀ ਠਾਣਾ ਹੈ। ਸੋ ਇਹਨਾਂ ਅੱਗੇ ਜਿਹੜੀ ਅਪੀਲ ਆ ਉਹ ਇਹੀ ਆ ਵੀ ਕਿਤੇ ਉਹਨਾਂ ਦੇ ਰਾਹ ਨਾ ਪੈ ਜਿਓ, ਨਹੀਂ ਤੇ ਬਹੁਤ ਬੁਰਾ।
ਠੰਡੀ ਹਵਾ ਦਾ ਬੁੱਲਾ ਆਇਆ ਹੁਣ ਤੁਹਾਨੂੰ ਕੋਈ ਇਹ ਗੱਲਾਂ ਸੁਣ ਕੇ?
ਆਇਆ ਨਹੀਂ, ਨਹੀਂ, ਬਿਲਕੁਲ ਜੀ। ਇਹ ਮੈਂ ਦੇਖੋ, ਮੈਂ ਜਦੋਂ ਇਹਨਾਂ ਨੂੰ ਅੱਜ ਮਿਲਿਆ, ਮੈਨੂੰ ਉਦੋਂ ਪਤਾ ਲੱਗਿਆ ਵੀ ਇਹ ਕੌਣ ਨੇ।
ਠੰਡ ਵੈਸੇ ਹੀ ਬਹੁਤ ਹੈ।
ਤੇ ਸੱਚੀ ਠੰਡੀ ਹਵਾ ਦਾ ਬੁੱਲਾ ਤਾਂ ਆਇਆ ਹੈ ਬਹੁਤ, ਕਿਉਂਕਿ ਇਹ ਇੱਕ ਐਜੂਕੇਟਡ ਨੇ, ਵਕੀਲ ਨੇ, ਤੇ ਸਾਡੇ ਕਿਸੇ ਸੱਜਣ ਮਿੱਤਰ ਨਾਲ ਇਹਨਾਂ ਦਾ ਸਾਂਝ ਵੀ ਆ, ਤੇ ਜਿਸ ਤਰ੍ਹਾਂ ਦੀ ਇਹਨਾਂ ਦੀ ਕਮਿਟਮੈਂਟ ਆ ਜਾਂ ਇਹਨਾਂ ਦੀ ਬਾਡੀ ਲੈਂਗੁਏਜ ਹੈ ਨਾ, ਉਸ ਹਿਸਾਬ ਨਾਲ ਸਾਨੂੰ ਪੂਰਾ ਭਰੋਸਾ ਜੀ। ਤੇ ਬਾਕੀ ਸਭ ਕੁਝ ਉਸ ਵਾਹਿਗੁਰੂ ਦੇ ਵੱਸ ਆ। ਅਸੀਂ ਆਪਣੀ ਕੌਮ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਤੇ ਅਸੀਂ ਉਦੋਂ ਹੀ ਇਸ ਧਰਨੇ 'ਚ, ਇਸ ਸੌਰੀ ਮੋਰਚੇ 'ਚੋਂ ਉਦੋਂ ਹੀ ਪੈਰ ਪੁੱਟਾਂਗੇ ਜਦੋਂ ਨਿਸ਼ਾਨਦੇਹੀ ਹੋ ਜੂਗੀ। ਉਦੋਂ ਅਸੀਂ ਇੱਥੇ ਸਾਂਝੇ ਰੂਪ 'ਚ ਅਰਦਾਸ ਕਰਾਂਗੇ, ਇਹ ਵੀ ਆਉਣਗੇ ਸਾਰੇ, ਅਸੀਂ ਇੱਥੇ ਇੱਕ ਛੋਟਾ ਜਿਹਾ ਪ੍ਰੋਗਰਾਮ ਕਰਾਂਗੇ, ਉਹਦੇ 'ਚ ਕੋਈ ਹੋਰ ਵੱਡੇ ਇਹਨਾਂ ਦੇ ਸੀਨੀਅਰ ਆਉਣਾ ਚਾਹਣ, ਕੋਈ ਮੰਤਰੀ ਆਉਣਾ ਚਾਹਣ, ਇਹਨਾਂ ਦੀ ਸੈਰ ਸਪਾਟਾ ਬੀਬੀ ਜਿਹੜੀ ਉਹ ਆਵੇ, ਤੇ ਆਪਾਂ ਸਾਰੇ ਰਲ ਕੇ ਇੱਕ ਜਸ਼ਨ ਦੇ ਰੂਪ ਦੇ ਵਿੱਚ ਆਪਾਂ ਇੱਥੋਂ ਟਿੱਬੀ ਸਾਹਿਬ ਜਾਈਏ, ਅਰਦਾਸ ਕਰੀਏ। ਅਰਦਾਸ ਕਰਨ ਤੋਂ ਬਾਅਦ ਫਿਰ ਅਗਲਾ ਕੋਈ ਵੀ ਦਿਨ ਰੱਖ ਲੈਣ ਜਿਹਦੇ 'ਚ ਮੀਟਿੰਗ ਕਰਨ Ropar ਦੇ ਵਿੱਚ, ਸਾਡੇ ਵੀ ਕੁਝ ਸੱਜਣ ਨਾਲ ਹੋਣ ਜਿਹੜੇ ਇਤਿਹਾਸਕਾਰ ਨੇ, ਤੇ ਉਹ ਚੰਗੇ ਆਰਕੀਟੈਕਟ ਸੱਦੇ ਜਾਣ ਵੀ ਐਜ਼ ਟੈਜ ਇਸ ਪਹਾੜੀ ਨੂੰ ਖੋਰਾ ਨਾ ਲੱਗੇ, ਆਪਾਂ ਇਹਨੂੰ ਇਸ ਤਰ੍ਹਾਂ ਹੀ ਸੁਸ਼ੋਭਿਤ ਰੱਖੀਏ ਜਿਵੇਂ ਦੁਨੀਆ ਦੀਆਂ ਆਸਟ੍ਰੇਲੀਆ ਹੋਰ ਕਈਆਂ ਕੰਟਰੀਆਂ ਲੋਕਾਂ ਨੇ ਰੱਖਿਆ ਨਾ। ਸਾਨੂੰ ਬਹੁਤ ਜ਼ਿਆਦਾ ਇਹਨਾਂ ਤੋਂ ਉਮੀਦ ਆ, ਤੇ ਮੈਂ ਇਹ ਚਾਹਾਂਗਾ ਕਿ ਸਾਡੀ ਟੁੱਟੇ ਨਾ ਬਸ।
ਸੋ ਬਿਲਕੁਲ ਜਿੱਥੇ ਉਮੀਦ ਲਗਾਈ ਗਈ ਸੀ ਇੱਕ ਮੋਰਚਾ ਲਗਾ ਕੇ ਕੁਝ ਸਿੱਖ ਸੰਗਤ ਜੋ ਬੈਠੀ ਸੀ ਇਸ ਥਾਂ ਦੇ ਉੱਤੇ ਕਿ ਇਹ ਨਿਸ਼ਾਨ ਜਿਸ ਦੇ ਨਾਲ 8 ਕਿੱਲੇ ਦੇ ਕਰੀਬ ਜ਼ਮੀਨ ਲੱਗਦੀ ਹੈ, ਉਸ ਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ। ਸੋ ਅੱਜ ਵਿਧਾਇਕ ਸਾਹਿਬ ਪਹੁੰਚੇ ਨੇ, ਦੋ ਹਲਕਿਆਂ ਦੇ ਵਿਧਾਇਕ ਤੇ ਨਾਲ ਐਸਡੀਐਮ ਸਾਹਿਬ ਪਹੁੰਚੇ ਆ ਤੇ ਇੱਕ ਭਰੋਸਾ ਦਿੱਤਾ ਗਿਆ ਤੇ ਉਸ ਭਰੋਸੇ ਦੇ ਉੱਤੇ ਫੁੱਲ ਵੀ ਚੜਾਏ ਗਏ ਆ। ਸੋ ਬਹੁਤ ਜਲਦ ਕਦੋਂ ਇਹ ਜਿਹੜੀ ਖਬਰ ਹੈ, ਖੁਸ਼ੀ ਦੀ ਖਬਰ ਮਿਲਦੀ ਹੈ, ਉਹ ਹੁਣ ਦੇਖਣ ਵਾਲੀ ਗੱਲ ਰਹੇਗੀ ਤੇ ਉਸ ਤੋਂ ਬਾਅਦ ਕਦੋਂ ਇਸ ਥਾਂ ਦੇ ਉੱਤੇ ਜੋ ਅੱਜ ਉਜਾੜ ਬੀਆਬਾਨ ਪਈ ਹੈ, ਇਸ ਦੇ ਉੱਤੇ ਇੱਕ ਸੁੰਦਰ ਜੋ ਯਾਦਗਾਰ ਬਣੇਗੀ, ਉਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ satnam Singh, Punjabi lok channel.